ਜਿਸ ਤਰ੍ਹਾਂ ਭਾਈ ਅਮਰਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਤਾਰਿਆ ਇਸ ਤਰ੍ਹਾਂ ਕਿ ਜਿਹੜਾ ਜੋਧਾ ਭਾਈ ਸੰਦੀਪ ਸਿੰਘ ਸਣੀ ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਆ ਮਸਲ ਸਾਹਤ ਤੋਂ ਲੜਾਈ ਜਾਵੇ ਕਿ ਦੋ ਤੇ ਚਾਰ ਪ੍ਰਚਾਰ ਜਾਇਆ ਜਾ ਸਕਦਾ ਹੈ ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਹੈ ਕਿਸ ਤਰ੍ਹਾਂ ਸ਼ੁਰੂ ਕਰੀਏ ਅੱਜ ਜਿਹੜਾ ਐਲਾਨ ਹੈ ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਇਲੈਕਸ਼ਨ ਦੇ ਵਿੱਚ ਖਲਾਅ ਹੁੰਦਾ ਜਿਹੜਾ ਐਮਬੀਡੀ ਸੀਟ ਨੂੰ ਰਾਉਂਡ ਦਾ ਜਿਹੜਾ ਵਾ ਇਹ ਫੈਸਲਾ ਕੀਤਾ ਸਾਰੀ ਸੰਤ ਨੂੰ ਅਪੀਲ ਕਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ ਜਥੇਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਹੇ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹ ਨੂੰ ਪੁੱਛ ਲਓ ਤੁਸੀਂ ਸੰਦੀਪ ਸਿੰਘ ਜੀ ਤੋਂ ਉਹ ਲੜ ਸਕਦਾ ਵਾ ਤੇ ਆਪਾਂ ਉਹਨੂੰ ਟੋਨ ਟੋਨ ਮੈਦਾਨ 'ਚ ਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਤੇ ਅਸੀਂ ਆਪਣਾ ਵਕੀਲ ਸਾਹਿਬ ਨੇ ਕੀਤੀ ਗੱਲਬਾਤ ਉਹ ਕਹਿੰਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਜੋਨ ਲੜ ਸਕਦਾ ਉਹਨਾਂ ਦੇ ਚਰਨਾ ਜਿਵੇਂ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾਵਾ ਸਿੰਘ ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜਰੂਰ ਨਾਲ ਆਪਣਾ ਸਾਥ ਦੇਵੇ ਇਸ ਕਰਕੇ ਸਾਰੀ ਕੌਮ ਨੂੰ ਅਪੀਲ ਹੈ ਕਿ ਗਾਲਜੇ ਕੱਢਦਾ ਸੀ ਤਾਂ ਸਾਰੀ ਕੌਮ ਨੂੰ ਕੱਢਦਾ ਸੀ ਬੜੀ ਤਗੜੀ ਕੁਰਬਾਨੀ ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋਈ ਘਰ ਵੇਖਿਆ ਕਾਰੋਬਾਰ ਵੇਖਿਆ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ ਆਪਨਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਇਸ ਤਰ੍ਹਾਂ ਵੀ ਕੋਈ ਸੰਯੋਗ ਕਰ ਸਕਦਾ ਤਨੋਂ ਮਨੋਂ ਧਨੋਂ ਉਹ ਸਾਰੇ ਆਪਰਲ ਕੇ ਜਿਹੜਾ ਵਾ ਆਪਾਂ ਜਿਹੜਾ ਸੰਦੀਪ ਸਿੰਘ ਸਣੀ ਦਾ ਆਪਾਂ ਜਿਹੜਾ ਵਾ ਸਾਥ ਦਈਏ ਭਰਾ ਭਾਈ ਅਮਰਪਾਲ ਦਾ ਸਾਥ ਸਾਰੇ ਵੀਰੋ ਭਾਈ ਅਮਰਪਾਲ ਦਾ ਵੀ ਸਾਥ ਦਈਏ ਕਿਉਂਕਿ ਉਹ ਵੀ ਵੀਰਨਾ ਬੜਾ ਤਗੜਾ ਧੱਕਾ ਹੋਇਆ ਉਹਨਾਂ ਨੌਜਵਾਨਾਂ ਦਾ ਬੜਾ ਤਗੜਾ ਧੱਕਾ ਹੋਇਆ ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ ਜਿਤਾ ਕੇ ਦੇ ਨੂੰ ਬਾਹਰ ਕਢਵਾ ਗਏ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਸਭਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਸਾਰੀ ਸੰਤ ਜਾਣਦੀ ਹੈ ਕਿ ਹੁਣ ਜਿਹੜਾ ਦੌਰ ਆ ਉਹ ਇਲੈਕਸ਼ਨ ਦਾ ਆ ਚੁੱਕਾ ਤੇ ਇਹ ਜਿਹੜਾ ਫੈਸਲਾ ਅੱਜ ਮੀਟਿੰਗ ਦੇ ਵਿੱਚ ਕੋਈ ਸੱਟਾ ਕੱਢਿਆ ਗਿਆ ਸਾਰੀਆਂ ਜਥੇਬੰਦੀਆਂ ਸਤਕਾਰ ਕਮੇਟੀਆਂ ਭਾਈ ਦਇਆ ਸਿੰਘ ਜੀ ਭਾਈ ਪੰਜਾਬ ਸਿੰਘ ਤੇ ਹੋਰ ਸਤਕਾਰਯੋਗ ਅਸਤੀਆਂ ਭਾਈ ਸੰਦੀਪ ਸਿੰਘ ਦੇ ਪਰਾ ਤੇ ਹੋਰ ਵੀ ਜਥੇਬੰਦੀਆਂ ਬੜੀਆਂ ਕਿਡੀਆਂ ਜਿੰਨਾ ਸੰਯੋਗ ਦਿੱਤਾ ਇੰਨੀ ਗੱਲ ਕਹੀ ਆ ਕਿ ਜਿਸ ਤਰ੍ਹਾਂ ਭਾਈ ਅਮਰਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਤਾਰਿਆ ਇਸ ਤਰ੍ਹਾਂ ਕਿ ਜਿਹੜਾ ਜੋਧਾ ਭਾਈ ਸੰਦੀਪ ਸਿੰਘ ਸਣੀ ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਲੜਾਈ ਜਾਵੇ ਇਹ ਸਾਰੀਆਂ ਸੇਖ ਸੰਗਤਾਂ ਦੇ ਫੋਨ ਆਉਂਦੇ ਸੀ ਇਹਨਾਂ ਵੀਰਾਂ ਨੂੰ ਵੀ ਆਉਂਦੇ ਸੀ ਇਹਨਾਂ ਦੇ ਬ੍ਰਦਰਾਂ ਨੂੰ ਭਾਈ ਸੰਦੀਪ ਸਿੰਘ ਦੇ ਜਥੇਬੰਦੀਆਂ ਨੂੰ ਵੀ ਭਾਈ ਗੁਲਬੀਰ ਸਿੰਘ ਨੂੰ ਭਾਈ ਦਿਆ ਸਿੰਘ ਨੂੰ ਭਾਈ ਜੋ ਹੋਰ ਵੀ ਸਤਿਕਾਰਯੋਗ ਪੰਜਾਬ ਸਿੰਘ ਬੜੀਆਂ ਹਸਤੀਆਂ ਵਾਰਸ ਪੰਜਾਬ ਅਸੀਂ ਸਾਰਿਆਂ ਰਲ ਕੇ ਅੱਜ ਇਕੱਤਰ ਹੋ ਗਏ ਸਾਰੀਆਂ ਜਥੇਬੰਦੀਆਂ ਹੋਰ ਵੀ ਜਥੇਬੰਦੀਆਂ ਜਿਦਾ ਹਵਾਰਾ ਕਮੇਟੀ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਨਾਲ ਨੇ ਅੱਜ ਕਾਫੀ ਜਥੇਬੰਦੀਆਂ ਨੂੰ ਕੁਝ ਪਰਸਨਲ ਕੋਈ ਆਪ ਦੇ ਨਿੱਜੀ ਕੰਮ ਸੀ ਉਹਦੇ ਕਰਕੇ ਆਈ ਨਹੀਂ ਕਈਆਂ ਸਤਾਰ ਕਮੇਟੀਆਂ ਵੀ ਹੋਰ ਹੋਣੀਆਂ ਸੀ ਅੱਜ ਜਿਹੜਾ ਲਾਣਿਆ ਅਸੀਂ ਪਈ ਸੰਦੀਪ ਸਿੰਘ ਸੰਨੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ ਸਾਰੀ ਸੰਤ ਨੂੰ ਅਪੀਲ ਕਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਉਹਨਾਂ ਦੇ ਚਰਣਾ ਜਿਵੇਂ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾ ਵਾ ਸਿੰਘ ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਆਪਣਾ ਸਾਥ ਦੇਵੇ ਤੇ ਕਿਉਂਕਿ ਇਹ ਜੋਧੇ ਦੀ ਕੁਰਬਾਨੀ ਬੜੀ ਆ ਜੇ ਉਸ ਬੰਦੇ ਨੇ ਗਾਲ ਕੱਢੀ ਤੇ ਉਹਨੇ ਸਾਰੀ ਕੌਮ ਨੂੰ 2% ਨੂੰ ਗਾਲ ਕੱਢੀ ਉਹਦੇ ਵਿੱਚ ਇਹ ਨਹੀਂ ਆ ਕਿ ਮੀਡੀਆ ਵਾਲੇ ਵਿੱਚੋਂ ਬਾਹਰ ਸੀ ਜਾਂ ਕੋਈ ਪੰਜਾਬ ਸਰਕਾਰ ਵਾਲੇ ਜਿਹੜੇ ਮੁਲਾਜ਼ਮ ਹੈ ਉਹ ਬਾਹਰ ਸੀ ਜਾਂ ਕੋਈ ਪ੍ਰਸ਼ਾਸਨ ਨਾਲ ਜਾਂ ਸਿਆਸੀ ਬੰਦੇ ਜਾਂ ਕੋਈ ਆਮ ਜਨਤਾ ਜਾਂ ਪੰਥਕ ਆਗੂ ਕੋਈ ਬਾਹਰ ਸੀ 2% ਦੇ ਵਿੱਚ ਹਰ ਇੱਕ ਸਿੱਖ ਹੁੰਦਾ ਉਹਨੂੰ ਉਸ ਬੰਦੇ ਨੂੰ ਜਿਹੜਾ ਵਾ ਉਹਨੇ ਸੌਦਾ ਲਾਇਆ ਕਿਉਂਕਿ ਉਹ ਉਹਦੇ ਲਬਜਾਂ ਕਰਕੇ ਹੋਰ ਕਿਸੇ ਕੌਮ ਨਾਲ ਸਾਡਾ ਕੋਈ ਵੀ ਅੱਜ ਤੱਕ ਵੈਰ ਵਿਰੋਧ ਨਹੀਂ ਸਾਡੇ ਵਾਸਤੇ ਸਾਰੀਆਂ ਕੌਮਾਂ ਸਤਿਕਾਰਯੋਗ ਨੇ ਪਰ ਜਿਹੜਾ ਕੋਈ ਵੀ ਕੌਮ ਨੂੰ ਟਾਰਗੇਟ ਕਰਦਾ ਅਸੀਂ ਕਿਸੇ ਦੀ ਕੌਮ ਨੂੰ ਜਾਂ ਕਿਸੇ ਗਰੰਥ ਪੰਥ ਨੂੰ ਅਸੀਂ ਟਾਰਗੇਟ ਨਹੀਂ ਕਰਦੇ ਪਰ ਜਿਹੜਾ ਕੋਈ ਸਾਨੂੰ ਟਾਰਗੇਟ ਕਰਦਾ ਭਾਵੇਂ ਕੋਈ ਟਾਈਮ ਪੈ ਕੇ ਵੀ ਜਿਹੜਾ ਇਹ ਮਸਲਾ ਹੱਲ ਕਰਨਾ ਪਵੇ ਤੇ ਕੌਮ ਕਰਦੀ ਆ ਇਸ ਕਰਕੇ ਸਾਰੀ ਕੌਮ ਨੂੰ ਪਈ ਲਿਆ ਕਿ ਗਾਲ ਜੇ ਕੱਢਦਾ ਸੀ ਤੇ ਸਾਰੀ ਕੌਮ ਨੂੰ ਕੱਢਦਾ ਸੀ ਬੜੀ ਤਗੜੀ ਕੁਰਬਾਨੀ ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋਈ ਘਰ ਵੇਖਿਆ ਕਾਰੋਬਾਰ ਵੇਖਿਆ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ ਤਨੋਂ ਮਨੋਂ ਧਨੋਂ ਉਹ ਸਾਰੇ ਆਪ ਰਲ ਕੇ ਜਿਹੜਾ ਵਾ ਭਾਈ ਸੰਦੀਪ ਸਿੰਘ ਸਾਹਣੀ ਦਾ ਆਪਾਂ ਜਿਹੜਾ ਵਾ ਸਾਥ ਦਈਏ ਉਸ ਜੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅਮਰਤਪਾਲ ਦਾ ਸਾਥ ਸਾਰੇ ਵੀਰੋ ਭਾਈ ਅਮਰਤਪਾਲ ਦਾ ਵੀ ਸਾਥ ਦਈਏ ਕਿਉਂਕਿ ਉਹ ਵੀ ਵੀਰ ਨਾ ਬੜਾ ਤਗੜਾ ਧੱਕਾ ਹੋਇਆ ਉਹਨਾਂ ਨੌਜਵਾਨਾਂ ਦਾ ਬੜਾ ਤਗੜਾ ਧੱਕਾ ਹੋਇਆ ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ ਜਿਤਾ ਕੇ ਦੇ ਨੂੰ ਬਾਹਰ ਕਢਵਾ ਗਏ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਭਾਈਏ ਇਸ ਕਰਕੇ ਸਾਰੀ ਕੌਮ ਨੂੰ ਸਾਰੇ ਸਿੱਖ ਜਥੇਬੰਦੀਆਂ ਨੂੰ ਅਪੀਲਿਆ ਕਿ ਇਹ ਅਸੀਂ ਜਿਹੜਾ ਵਾ ਆਪਣਾ ਸੰਦੀਪ ਸਿੰਘ ਸਣੀ ਨੂੰ 7 ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨਾ ਜਿਹੜਾ ਜਾ ਰਹੇ ਆ ਤੇ ਪਹਿਲਾਂ ਜਿਹੜਾ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਕਾਲ ਤਖਤ ਸਾਹਿਬ 9 ਵਜੇ ਦਾ ਟਾਈਮ ਹੈ ਜੀ 9 ਵਜੇ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਪਹਿਲੂ ਅਕਾਲ ਤਖਤ ਸਾਹਿਬ ਪਹੁੰਚਣ ਤੇ ਉੱਥੇ ਆਪਾਂ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਕਰਕੇ ਤੇ ਇਸ ਜੋਧੇ ਨੂੰ ਛਡਾਉਣ ਵਾਸਤੇ ਆਪਾਂ ਕਾਗਜ਼ ਭਰਨ ਜਾਣਾ ਵਾ ਤੇ ਸਾਰੇ ਹੀ ਰਲ ਮਿਲ ਕੇ ਆਪਾਂ ਜਿਹੜਾ ਇਹ ਨੂੰਣਾ ਦਈਏ ਕਿਉਂਕਿ ਇਹ ਕੋਈ ਘਰ ਦੇ ਜਾਂ ਕੋਈ ਜ਼ਮੀਨ ਦੇ ਮਸਲੇ ਦੇ ਨਹੀਂ ਹੈ ਜੋਧਾ ਅੰਦਰ ਗਿਆ ਇਹ ਕੌਮ ਵਾਸਤੇ ਗਿਆ ਤੇ ਕੌਮ ਦਾ ਵੀ ਫਰਜ਼ ਅੱਜ ਬਣਦਾ ਕਿ ਕੀ ਆਪਾਂ ਕੀ ਕਰਨਾ ਆਪਾਂ ਛੋਟਾ ਜਿਹਾ ਇੱਕ ਗੂਠਾ ਨੱਪਣਾ ਤੇ ਉਸ ਯੋਧੇ ਦੀ ਮਦਦ ਹੋ ਜਾਣੀ ਆ ਤੇ ਇਹ ਇਹ ਗੂਠੇ ਨੂੰ ਜਿਹੜਾ ਵਾ ਇਹ ਗੂਠੇ ਨਾਲ ਹੀ ਤੁਹਾਡਾ ਜਿਹੜਾ ਵਾ ਉਹ ਜੋਧਾ ਬਾਹਰ ਆ ਜਾਣਾ ਵਾ ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਟਾਈਮ ਆ ਜਿਹੜਾ ਆਉਣ ਵਾਲਾ ਸਮਾਂ ਵਾ ਸਾਨੂੰ ਬਾਰ-ਬਾਰ ਵੇਖੋ ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉੱਥੇ ਭੇਜਦੇ ਆ ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ ਪਰ ਅੱਜ ਇਹਨਾਂ ਜੋਧਿਆਂ ਦੇ ਜਿਸ ਤਰ੍ਹਾਂ ਜਾਂ ਲੱਖਾ ਸਦਾਨਾ ਖਲੋਵੇ ਜਾਂ ਮਾਨਸਾਹ ਖਲੋਵੇ ਜਾਂ ਹੋਰ ਵੀ ਕੋਈ ਖਲੋਣ ਤੇ ਜਿਹੜੇ ਪੰਥਕਾ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸੰਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ ਵਿੱਚ ਗੱਲ ਕਰਦੇ ਆ ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ 7 ਤਰੀਕ ਨੂੰ 9 ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫਿਰ ਉੱਥੋਂ ਚੱਲੇ ਜਿਹੜੇ ਆ ਆਪਾਂ ਕਚੇਰੀ ਨੂੰ ਪਾਵਾਂਗੇ ਬਾਕੀ ਜੋ ਵਿਚਾਰ ਆ ਕੁਝ ਭਾਈ ਸੰਦੀਪ ਸਿੰਘ ਸਨੀਦੇ ਭਰਾ ਵੀ ਆਪਨੇ ਰੱਖਣਗੇ ਭਾਈ ਬਲਬੀਰ ਸਿੰਘ ਫੋਨ ਲੜਦੇ ਆ ਅੰਮ੍ਰਿਤ ਸਰ ਤੋਂ ਲੱਗਦਾ ਨਹੀਂ ਕਿ ਜਿਹੜੇ ਪੰਥ ਦਰਬੀ ਦੇ ਦੋਹਾਂ ਹੋ ਜਾਣਗੇ ਬਿਲਕੁਲ ਜੀ ਜਿਸ ਤਰ੍ਹਾਂ ਭਾਈ ਆਪਣਾ ਮਾਨ ਸਿੰਘ ਜੀ ਮਾਨਿਆ ਉਹ ਦਾਸਾ ਲਾਏ ਸੀ ਤੇ ਆਪਾਂ ਭਾਈ ਮਾਨ ਸਿੰਘ ਮਾਨ ਨੂੰ ਵੀ ਇਹੋ ਗੱਲ ਕਹੀ ਸੀ ਵੀ ਭਾਈ ਸਾਹਿਬ ਤੁਸੀਂ ਪਹਿਲਾਂ ਸੰਦੀਪ ਸਿੰਘ ਦੇ ਪਰਿਵਾਰ ਨਾਲ ਗੱਲ ਕਰੋ ਗੱਲ ਕਰਕੇ ਤੇ ਤੁਸੀਂ ਕੋਈ ਵੀ ਜਿਹੜਾ ਮਦਾਨ ਪੁੱਤਰ ਨਾਲ ਜਿਸ ਤਰ੍ਹਾਂ ਵੀ ਕਰਨਾ ਵੀ ਆਪਸੀ ਵਿਚਾਰ ਕਰਕੇ ਤੇ ਫਿਰ ਉੱਥੇ ਤੇ ਉਹ ਪਤਾ ਨਹੀਂ ਕੋਈ ਕੀ ਸ਼ਾਇਦ ਟਾਈਮ ਨਹੀਂ ਲੱਗਾ ਜਾਂ ਕਿਸ ਤਰ੍ਹਾਂ ਇਹ ਸਤਕਾਰ ਜੋ ਗਿਆ ਸਾਡੇ ਤੇ ਬਾਕੀ ਜੋ ਗੁਰੂ ਸਾਹਿਬ ਦੇ ਹੱਥ ਵਸਿਆ ਉਹਨਾਂ ਤਾਂ ਇਹ ਫਰਜ ਤੇ ਬਣਦਾ ਕਿ ਕੁਰਬਾਨੀ ਇਹ ਯੋਧੇ ਦੀ ਬਹੁਤ ਆ ਤੇ ਮੈਦਾਨ ਸਾਡੇ ਕੋਲ ਬਹੁਤ ਜ਼ਿਆਦਾ ਤਗੜਾ ਵਾ ਪੰਜਾਬ ਦੇ ਵਿੱਚ ਜੇ ਅਸੀਂ ਪੰਜਾਬ ਤੋਂ ਪਛਾਣ ਇਹ ਅੰਮ੍ਰਿਤਸਰ ਤੋਂ ਪਛਾੜ ਜਾਗੇ ਤੇ ਬਾਕੀ ਸਾਡੇ ਕੋਲ ਬਹੁਤ ਜ਼ਿਆਦਾ ਖਾੜਾ ਵਾ ਕਿਸ ਥਾਂ ਵੀ ਅਸੀਂ ਖੜ ਸਕਦੇ ਹਾਂ ਤੇ ਅੰਮ੍ਰਿਤਪਾਲ ਦਾ ਖਾੜਾ ਤੇ ਭਾਈ ਸੰਦੀਪ ਸਿੰਘ ਸਣੀ ਦਾ ਖਾੜਾ ਜਿਹੜਾ ਇਹ ਸਾਰਿਆਂ ਨੇ ਸਿਆਸੀ ਪਾਰਟੀਆਂ ਨੂੰ ਛੱਡ ਦੇਣਾ ਚਾਹੀਦਾ ਤੇ ਇਸ ਬੰਦੇ ਨੂੰ ਜਿਹੜਾ ਵਾ ਅੱਗੇ ਦੋਵਾਂ ਨੂੰ ਲਿਆਉਣਾ ਚਾਹੀਦਾ ਮੈਂ ਤੇ ਇਹੋ ਅਪੀਲ ਕਰਦਾ ਸਾਰੀ ਸੰਗਤ ਅਕਿ ਵੀ ਆ ਮੌਕਾ ਜੋ ਬੜਾ ਤਕੜਾ ਸਾਨੂੰ ਮਿਲਿਆ ਤੇ ਇਹ ਮੌਕਾ ਖਵਾਈਏ ਨਾ ਇਹ ਜਿਹੜਾ ਦੁਸ਼ਮਣ ਆ ਤੁਹਾਡੇ ਵਿੱਚ ਜਿਹੜਾ ਬੜੇ ਚਿਰ ਦਾ ਵੜਿਆ ਵਾ ਇਹਨੂੰ ਕੱਢਣ ਦਾ ਜਿਹੜਾ ਵਾ ਇੱਕੋ ਹੀ ਅਪਰਾਲਾ ਵਾ ਕਿ ਇਹਨਾਂ ਯੋਧਿਆਂ ਨੂੰ ਜਿਤਾ ਕੇ ਤੇ ਜਿਹੜਾ ਜਿੱਥੇ ਮੋਦੀ ਬੰਦਾ ਉਹ ਸੈਂਟਰ ਦੇ ਵਿੱਚ ਜਿਹੜਾ ਵਾ ਇਹਨਾਂ ਯੋਧਿਆਂ ਨੂੰ ਉੱਥੇ ਜਾ ਕੇ ਭਾਈਏ ਜਿੱਥੇ ਆਪਣੀ ਕੌਮ ਦੀ ਜਿਹੜੀ ਗੱਲ ਆ ਕੋਈ ਕਰਨ ਵਾਲਾ ਯੋਧਾ ਹੋਵੇ ਬੰਦੀਆਂ ਦੇ ਲਈ ਬੰਦੀਆਂ ਤੋਂ ਗੱਲ ਖਾਲਸਾ ਤੋਂ ਚੋਣਾ ਦਾ ਬਾਈਕੜੀ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਉਹ ਅੱਜ ਨਹੀਂ ਕਰਦੇ ਉਹ ਤੋਂ ਪਹਿਲੇ ਦਿਨ ਹੀ ਉਹ ਇਸ ਤਰ੍ਹਾਂ ਹੀ ਕਰਦੇ ਵੀ ਆਪਣਾ ਬਾਈਕਟ ਰੱਖਦੇ ਨੇ ਉਹ ਆਪੋ ਆਪਣਾ ਜਥੇ ਬੰਦੀਆਂ ਦੇ ਜਿਹੜਾ ਆਪੋ ਆਪਣੇ ਸਹੂਲਿਆ ਜਾਂ ਆਪਾਂ ਕਿਸੇ ਨੂੰ ਵੀ ਤੇ ਕਿਸ ਤਰ੍ਹਾਂ ਟਾਰਗੇਟ ਨਹੀਂ ਕਰ ਸਕਦੇ ਬਾਕੀ ਸਾਨੂੰ ਪਤਾ ਵਾ ਕਿ ਭਾਵੇਂ ਅੰਦਰੂਨੀ ਤੌਰ ਤੇ ਸਾਡੀ ਮਦਦ ਕਰਨ ਕਿਉਂਕਿ ਕੌਮ ਦੀ ਇਹ ਹੀਰਾ ਵਾ ਇਹਦੀ ਮਦਦ ਮਜਬੂਰਨ ਕਾਰਨ ਸਭ ਨੂੰ ਕਰਨੀ ਪੈਣੀ ਹੈ ਕਿਉਂਕਿ ਭਾਵੇਂ ਕੋਈ ਨਾਮ ਹੀ ਚਾਵੇ ਨਾ ਤਾਂ ਵੀ ਉਹਨੂੰ ਇਹਨਾਂ ਯੋਧਿਆਂ ਦੀ ਜਿਹੜੀ ਮਦਦ ਉਹ ਕਰਨੀ ਪੈਣੀ ਆ ਇਹ ਗੱਲ ਤਾਂ ਸਾਨੂੰ ਪਤਾ ਵਾ ਕਿਉਂਕਿ ਹਰ ਇੱਕ ਬੰਦਾ ਇਸ ਯੋਧੇ ਦਾ ਰਿਣੀ ਆ ਵੀ ਅਸੀਂ ਇਸ ਯੋਧੇ ਦੇ ਦੇਨਦਾਰ ਆ ਸਾਰੇ ਜਿੰਨੇ ਵੀ ਆਪਣਾ ਆਪਾ ਸੰਗ ਬੈਠੇ ਆ ਜਾਂ ਜਥੇਬੰਦੀਆਂ ਜਾਂ ਬਾਹਰ ਦੀ ਸੰਗਤ ਨੂੰ ਵੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜਾ ਇਹਨਾਂ ਵੀਰਾਂ ਦਾ ਇੰਨੀ ਪਸਲੀ ਨਹੀਂ ਇਹਨਾਂ ਦੀ ਹੈਗੀ ਕਿ ਜਿਹੜੀ ਐਮਪੀ ਦੀ ਸੀਟ ਲੜ ਸਕਣ ਇਹਨਾਂ ਨੂੰ ਵੱਧ ਤੋਂ ਵੱਧ ਤੁਨੋਂ ਮਨੋਂ ਤੁਨੋਂ ਜਿਹੜਾ ਮਤਲਬ ਕਰੋ ਕਿਹੜੇ ਹੋਣਗੇ ਵਿਸ਼ੇਸ਼ ਹਾਂਜੀ ਉਹਦੇ ਕਿਹੜੇ ਲੈ ਕੇ ਆਓਗੇ ਜਿਵੇਂ ਲੀਡ ਲੈ ਕੇ ਹੁੰਦੇ ਆ ਹਾਂਜੀ ਕਿਹੜੇ ਮੁੱਦਿਆਂ ਤੇ ਆਪਾਂ ਮੁੱਦੇ ਦਾ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ ਜਿਹੜੀ ਪੰਜਾਬ ਦੀ ਗੱਲ ਹੈ ਜੋ ਪੰਜਾਬ ਨਾਲ ਤੱਕੇ ਹੋ ਰਿਹਾ ਜਿਸ ਤਰ੍ਹਾਂ ਸਾਡੇ ਆਪਾ ਭਰਤੀਆਂ ਬੰਦ ਹੋਈਆਂ ਸਾਡੇ ਪਾਣੀ ਖੋਏ ਜਾ ਰਹੇ ਆ ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਰਿਹਾ ਮੁੱਦਾ ਇੱਕ ਨਹੀਂ ਸਾਡਾ ਬਹੁਤ ਜ਼ਿਆਦਾ ਮੁੱਦਾ ਵਾ ਜੇ ਤੇ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤਾਂ ਘੱਟੋ ਘੱਟ ਇੱਥੇ 2 ਘੰਟੇ ਲੱਗ ਜਾਣਗੇ ਆਪਾਂ ਨੂੰ ਤੇ ਮੁੱਦੇ ਬਹੁਤੇ ਪੰਜਾਬ ਦੇ ਜਿਹੜੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਜਿਹੜਾ ਭਰਤੀਆਂ ਦਾ ਜਾਂ ਕੋਈ ਜਿਸ ਤਰ੍ਹਾਂ ਵੀ ਕੋਈ ਨਸ਼ੇ ਆਦਾਂ ਜਾਂ ਹੋਰ ਵੀ ਪਾਣੀਆਂ ਦਾ ਬੜੇ ਧੱਕੇ ਹੋ ਰਿਹਾ ਉਹਨਾਂ ਮੁੱਦਿਆਂ ਦੇ ਬੰਦੀ ਸਿੰਘਾਂ ਦਾ ਵੀ ਹੋ ਰਿਹਾ ਹੁਣ ਜਿੱਦਾਂ ਬੰਦੀ ਸਿੰਘ ਤੇ ਗੱਲ ਕਰਦੇ ਵੀ ਇਹਨੇ ਜੋਦੇ ਜਿੱਦਾਂ ਜਗਤਾਰ ਸਿੰਘ ਹਵਾਰਾ ਵਾ ਉਧਰ ਵੀ ਮੈਨੂੰ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਉਹ ਜੋ ਦਿਨ ਵੀ ਆਪਾਂ ਇਕ ਧਰਿਆਂ ਦੇ ਨਾਂ ਭਰੇ ਜੀਏ ਆਪਾਂ ਨਾਰਿਆਂ ਦੇ ਨਾਂ ਰਹਿ ਜੀਏ ਉਹ ਜੋਧੇ ਨੇ ਵੀ ਖਲਾਨੀ ਕੋਸ਼ਿਸ਼ ਕਰੀਏ ਕਿ ਜਿਹੜਾ ਕੌਮ ਆ ਕੌਮ ਬੜਾ ਸਾਥ ਦਿੰਦੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਚੌਂ ਮੈਦਾਨ ਚੁੱਤਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸ਼ਨੀ ਦਾ ਚੌਂ ਲੜਨ ਦਾ ਪਹਿਲਾ ਤੋਂ ਫੈਸਲਾ ਨਹੀਂ ਇਹ ਬੜੇ ਚਰਤਾਈਏ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ ਤਾਂ ਮੈਂ ਤੇਨਾਂ ਨੂੰ ਉਦੋਂ ਕਹੇ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਇਹਨਾਂ ਚਲਾਈ ਸੀ ਪਰ ਉਦੋਂ ਤੋਂ ਹੀ ਮਨਨ ਕਹੇ ਵੀ ਤੁਸੀਂ ਐਲਾਨ ਕਰ ਦਿਓ ਪਤਾ ਨਹੀਂ ਕਿਹੜੀ ਗੱਲਾਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ ਬਦੂ ਹਰ ਬੰਦਾ ਸੋਚਦਾ ਬੜਾ ਤ ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ ਪ੍ਰਸੰਧਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੁੜੀ ਜਾਂਦੀ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਫੋਨ ਆਉਂਦੇ ਸਾਨੂੰ ਵੀ ਆਉਂਦੇ ਰਹੇ ਆ ਇਸ ਕਰਕੇ ਸਾਨੂੰ ਜਿਹੜਾ ਵਾ ਇਹ ਯੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਕਾਰਨਾ ਪਿਆ ਸਿਮਰਨ ਜੀ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਸੰਦੀਪ ਸਿੰਘ ਦੀ ਜਿਹੜੀ ਮਦਦ ਕਰਨ ਲਈ ਬਿਲਕੁਲ ਜੀ ਬਿਲਕੁਲ ਸਤਿਕਾਰਯੋਗ ਹਸਤੀ ਹੈ ਸਾਡੀ ਉਹ ਸਿਮਰਨਜੀਤ ਸਿੰਘ ਮਾਨ ਸਾਡੀ ਕੌਮ ਦਾ ਹੀਰੇ ਆ ਉਹ ਕਿਉਂਕਿ ਉਹ ਸਾਨੂੰ ਇਸ ਕੱਲ ਦਾ ਮਾਣ ਵੀ ਆ ਤੇ ਉਹ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ ਬਹਿ ਜਾਣਗੇ ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਪਿਆਰ ਕਰਦੇ ਐ ਨਹੀਂ ਗੱਲ ਤੇ ਬਾਕੀ ਜੋ ਵੀ ਆ ਕਹਿੰਦੇ ਨੇ ਸਹਿਬਾਤ ਵਡਿਆਈਆਂ ਜਿਸ ਭਾਵੇਂ ਦਿੱਤੇ ਦੇਣੀ ਤੇ ਵਡਿਆਈ ਗੁਰੂ ਸਾਹਿਬ ਨੇ ਉਹਨੂੰ ਹੀ ਆ ਜਿੰਨੂੰ ਭੋਣੀ ਆ ਬਾਕੀ ਆ ਭਾਈ ਸਾਹਿਬ ਤੁਸੀਂ ਜੋ ਆਨ ਕੀਤਾ ਤੁਸੀਂ ਭਰਾਵਰੇ ਪੂਜਜਬਾਨੀਆਂ ਨਾਲ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਚਿਰਾਂ ਤੋਂ ਸਾਨੂੰ ਸੰਗਤ ਦੇ ਪੀ ਲੋਰੀ ਹੀ ਸੰਗਤ ਬੋਲੋ ਕਿ ਸੰਦੀਪ ਸਿੰਘ ਨੂੰ ਚੌਂ ਦੇ ਬਾਜ਼ਾਰ ਚ ਉਤਾਰਿਆ ਜਾਵੇ ਇਹੀ ਸੰਗਤੀ ਬੇਨਤੀ ਮੰਨ ਕੇ ਹੀ ਸੰਗਤ ਨੇ ਕਿਹਾ ਹੈ ਤੇ ਬਸ ਸੰਗਤੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ। ਇਹੀ ਸੰਗਤ ਨੂੰ ਹੁਣ ਕਹਿ ਨਹੀਂ ਕਿ ਵੱਧ ਚੜ੍ਹ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ। ਜਿਸ ਤਰ੍ਹਾਂ ਵੀ ਸੰਗਤ ਸਾਥ ਦੇ ਸਕਦੀ ਸੰਦੀਪ ਸਿੰਘ ਦਾ ਵੱਧ ਵੱਧ ਸਾਥ ਦਿੱਤਾ ਜਾਵੇ। ਕਿਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਸਕਦਾ ਹੈ? ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਅਸੀਂ ਕਿਸ ਤਰ੍ਹਾਂ ਸ਼ੁਰੂ ਕਰ ਲਈਏ। ਅਸੀਂ ਵਾਲੀ ਚੋਣ ਲੜਨ ਜਾ ਰਹੇ ਹਾਂ ਕਿਉਂ ਸਸਤਾ ਦੇਖੋ ਜੀ ਇਹ ਮਹਿਸੂਸ ਹੋਣਾ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਘਰਾ ਤੇ ਅਸੀਂ ਤੋਰਿਆ ਸਾਨੂੰ ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ ਤੇ ਸਾਨੂੰ ਤੇ ਕੁਝ ਪਤਾ ਵੀ ਨਹੀਂ ਐ ਵੀ ਤੁਹਾਨੂੰ ਕਹੀਏ ਕਿਆਂ ਨੂੰ ਤੁਹਾਡਾ ਕੁਝ ਆਈਡੀਆ ਵਾ ਜੇ ਕਿਵੇਂ ਕਰ ਲੈਣਾ ਕਿਵੇਂ ਨਹੀਂ ਕਰਨਾ ਇਹ ਸੰਪੰਦੀ ਆਪਣੇ ਐਡਵੋਕਟਰ ਨਾਲ ਗੱਲ ਕੀਤੀ ਹਾਂਜੀ ਹੋਈ ਉਹਨਾਂ ਨਾਲ ਡਿਸਕਸ਼ਨ ਜਿੱਥੇ ਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਹੇ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਤੁਸੀਂ ਸੰਦੀਪ ਸਿੰਘ ਚੌਣ ਲੜ ਸਕਦਾ ਵਾ ਤੇ ਆਪਾਂ ਨੂੰ ਚੌਣ ਮੈਦਾਨ ਚ ਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਕਿ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱਲਬਾਤ ਕਿ ਜੋਨ ਲੜ ਸਕਦਾ ਵਾ ਜਿਹੜੇ ਕਰੇ ਚੋਣਾਂ ਮੈਦਾਨ ਵਿੱਚ ਕੁਝ ਅਸੀਂ ਜੀ ਪਹਿਲਾਂ ਤਾਂ ਮੁੱਦਾ ਸਾਡਾ ਬੰਦੀ ਸਿੰਘਾਂ ਦਾ ਵਾ ਜੀ ਜਿਹੜੇ ਸਾਡੇ ਸਜਾਵਾਂਪੁਰੀਆਂ ਘਰ ਚ ਕੇ ਬੰਦੀ ਸਿੰਘ ਤੇ ਆਪਾਂ ਪਹਿਲਾਂ ਸਾਡਾ ਮੁੱਦਾ ਉਹ ਵਾ ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ ਦੇਖੋ ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ ਨੌਜਵਾਨੀ ਨੂੰ ਖਤਮ ਕਰ ਰਿਹਾ ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ ਬੰਦੀ ਸਿੰਘਾਂ ਦਾ ਮੁੱਦਾ ਵਾ ਆਪਣਾ ਮੇਨ ਮੋਤਾ ਆਪਣਾਈ ਹੈ ਬੰਦੀ ਸਿੰਘਾ ਦਾ ਨਸ਼ੇ ਦਾ ਮੁੱਦਾ ਭਾਈ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਹਾਂਜੀ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ ਭਾਈ ਸੰਦੀਪ ਸਿੰਘ ਜੀ ਨਾਲ ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਜੂਰਿਆ ਤੇ ਮੈਂ ਵੀ ਸੰਗਤ ਦਾ ਵਾਂ ਤੇ ਸੰਗਤ ਨਹੀਂ ਸੰਗਤ ਦੇ ਅਪੀ ਗਿਲ ਦੇ ਨਾਲ ਹੀ ਸਾਰਾ ਕੰਮ ਹੋਇਆ ਵਾ ਠੀਕ